ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਕੁਲਦੀਪ ਧਾਲੀਵਾਲ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ ਕਿ ਬਿਕਰਮ ਮਜੀਠੀਆ ਨੇ ਪੰਜਾਬ ਦੇ ਜਿਹੜੇ ਮੁੰਡੇ ਹੈ ਉਹਨਾਂ ਨੂੰ ਬਰਬਾਦ ਕੀਤਾ, ਨੌਜਵਾਨੀ ਨੂੰ ਨੌਜਵਾਨੀ ਦਾ ਘਾਣ ਕੀਤਾ ਤੇ ਉਹਨਾਂ ਮਾਵਾਂ ਦੇ ਪੁੱਤ ਮਰਵਾਏ, ਚਿੱਟੇ ਤੇ ਲਾਏ, ਨਸ਼ਾ ਲਿਆਂਦਾ, ਜਿਹੜਾ ਕਿ ਚਿੱਟਾ ਪੰਜਾਬ ਦੇ ਵਿੱਚ ਕਿਸੇ ਨੂੰ ਨਹੀਂ ਪਤਾ ਸੀ, ਕਹਿੰਦਾ ਚਿੱਟਾ ਕੀ ਹੁੰਦਾ। ਤੇ ਅੱਜ ਵੀ ਉਹ ਮਾਵਾਂ ਕਹਿੰਦਾ ਕੀਰਨੇ ਪਾਉਂਦੀਆਂ। ਵੱਡੀ ਅਪਡੇਟ ਦਿੱਤੀ ਹੈ ਧਾਲੀਵਾਲ ਸਾਹਿਬ ਨੇ ਕਿ ਐਤਕੀ ਕਰੜੇ ਹੱਥੀਂ ਹੱਥ ਪਾਇਆ ਇਹਨੂੰ। ਉਨੱਤੀ ਜਿਹੜੇ ਹੈਗੇ ਆ ਮੋਬਾਈਲ ਫੋਨ ਮਿਲੇ ਨੇ ਤੇ ਅੱਠ ਡਾਇਰੀਆਂ, ਚਾਰ ਲੈਪਟਾਪ, ਜਿਹਦੇ ਚ ਮਜੀਠੀਏ ਦਾ ਨਾਮ ਬੋਲਦਾ, ਕਿੱਥੇ ਕਿੱਥੇ ਤਾਰ ਜੁੜਦੀ ਸੀ। ਤੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੇ ਜਿਹੜਾ ਹੈਗਾ ਚਿੱਟਾ ਡਰੱਗਸ ਜੋ ਧੰਦਾ ਕੀਤਾ, ਚਿੱਟੇ ਦਾ ਡਰੱਗ ਦਾ ਧੰਦਾ ਕੀਤਾ ਤੇ ਪੰਜ ਸੌ ਕਰੋੜ ਰੁਪਈਏ ਦਾ ਕਹਿੰਦੇ ਧੰਦਾ ਕੀਤਾ। ਕੱਲੇ ਇਸਨੇ, ਕੱਲੇ ਬਿਕਰਮਜੀਤ ਮਜੀਠੀਆ ਤੇ ਇਲਜ਼ਾਮ ਹੈ ਵੀ ਪੰਜ ਸੌ ਕਰੋੜ ਰੁਪਈਆ ਡਰੱਗ ਮਨੀ ਦੇ ਵਿੱਚੋਂ ਕਮਾਇਆ। ਤੇ ਬਾਕੀ ਜਿਹੜੇ ਹੋਰ ਨ ਚੇਲੇ ਚਪਟੇ ਹੈ ਉਹ ਤਾਂ ਵੱਖਰੇ ਹੈ। ਇਸ ਤੇ ਇਕੱਲੇ ਤੇ ਦੋਸ਼ ਆ ਜਿਹੜੇ ਕੈਬਨਿਟ ਮਿਨਿਸਟਰ ਆ ਜਿਹੜਾ ਉਹ ਲਾ ਰਿਹਾ। ਤੇ ਸਭ ਤੋਂ ਵੱਡੀ ਗੱਲ ਉਹਨਾਂ ਨੇ ਕਹੀ ਹੈ ਕਿ ਇਹਨਾਂ ਦੀਆਂ ਗੱਡੀਆਂ ਦੇ ਵਿੱਚ ਜਿਹੜਾ ਹੈਗਾ, ਜਦੋਂ ਇਹ ਮਿਨਿਸਟਰ ਸੀ ਉਦੋਂ ਨਸ਼ਾ ਸਪਲਾਈ ਹੁੰਦਾ ਸੀ, ਚਿੱਟਾ ਹੋਰ ਜੋ ਵੀ ਨਸ਼ੇ ਹੈ। ਤੇ ਪੰਜਾਬ ਦੇ ਵਿੱਚ ਇਹਨਾਂ ਨੇ ਜਿਹੜਾ ਹੈਗਾ ਚਿੱਟੇ ਦੇ ਪੈਰ ਇਹਨਾਂ ਮਜੀਠੀਆ ਵਰਗਿਆਂ ਨੇ ਪਸਾਰਿਆ। ਤੇ ਜਦੋਂ ਇਹਦੇ ਤੇ ਕਾਰਵਾਈ ਹੁੰਦੀ ਸੀ ਤਾਂ ਇਹ ਲੋਕ ਕਹਿੰਦੇ ਬਚ ਜਾਂਦੇ ਸੀ। ਛੋਟੇ ਕੋਈ ਦੋ ਗ੍ਰਾਮ ਵਾਲਾ ਫੜ ਲਿਆ, ਕੋਈ ਤਿੰਨ ਗ੍ਰਾਮ ਵਾਲਾ ਫੜ ਲਿਆ, ਕੋਈ ਪੰਜ ਗ੍ਰਾਮ ਵਾਲਾ ਫੜ ਲਿਆ, ਕੋਈ ਦਸ ਗ੍ਰਾਮ ਵਾਲਾ ਫੜ ਲਿਆ। ਉਹ ਤੇ ਪੰਦਰਾਂ ਬੰਦੇ ਪਿੱਛੇ ਪੁਲਿਸ ਦੇ ਖੜੇ ਹੁੰਦੇ ਸੀ, ਉਹਦੀ ਫੋਟੋ ਖਿਚਾ ਕੇ ਅਖਬਾਰ ਦੇ ਵਿੱਚ ਲਾਉਂਦਾ ਸੀ। ਇਹ ਇਹ ਕਹਿੰਦੇ ਇੰਨੀਆਂ ਇੰਨੀਆਂ ਇੱਕ ਖਬਰਾਂ ਆਉਂਦੀਆਂ ਹੁੰਦੀਆਂ ਸੀ। ਉਦੋਂ ਵੀ ਜਿਹੜਾ ਹੈਗਾ ਮਜੀਠੀਏ ਦੀ ਮਦਦ ਕੈਪਟਨ ਅਮਰਿੰਦਰ ਸਿੰਘ ਵੀ ਕਰਦਾ ਰਿਹਾ, ਕਿਉਂਕਿ ਜਿਹੜਾ ਸੁੰਦਰ ਸਿੰਘ ਮਜੀਠੀਆ ਹੈ ਉਹਦੇ ਨਾਲ ਉਹਦੇ ਕਾਫੀ ਤਾਲੁਕਾਤ ਸੀਗੇ, ਚੰਗੇ ਸੰਬੰਧ ਸੀਗੇ ਕੈਪਟਨ ਅਮਰਿੰਦਰ ਸਿੰਘ ਦੇ। ਤੇ ਉਹ ਜਿਹੜਾ ਚਾਚਾ ਲੱਗਦਾ ਸੀ ਇਹਦਾ ਤੇ ਬਿਕਰਮ ਮਜੀਠੀਆ ਨੂੰ ਕਹਿੰਦਾ ਬਚਾਉਂਦਾ ਰਿਹਾ। ਤੇ ਹੁਣ ਜਿਹੜਾ ਵੱਡਾ ਵੱਡਿਆਂ ਨੂੰ ਹੱਥ ਪਾਇਆ, ਕੱਲਾ ਬਿਕਰਮਜੀਤ ਮਜੀਠੀਆ ਨਹੀਂ, ਧਾਲੀਵਾਲ ਸਾਹਿਬ ਨੇ ਕਿਹਾ ਕਿ ਕਈ ਹੋਰ ਵੀ ਨੇ, ਤੁਹਾਡੇ ਸਾਹਮਣੇ ਲਿਆਵਾਂਗੇ ਜੋ ਸੱਚ ਹੈ, ਜੋ ਤੱਥ ਹੈ, ਜੋ ਅਸੀਂ ਮੈਨੀਫੈਸਟੋ ਦੇ ਵਿੱਚ ਕਿਹਾ ਸੀ, ਆਪ ਸਰਕਾਰ ਨੇ ਜੋ ਕਿਹਾ ਸੀ ਉਹਨੂੰ ਕਰਕੇ ਵਿਖਾਵਾਂਗੇ। ਟਾਈਮ ਜ਼ਰੂਰ ਲੱਗਦਾ ਸਬੂਤ ਇਕੱਠੇ ਕਰਨ ਤੇ ਹੋਰ। ਪਰ ਇਸੇ ਤੇ ਜਿਹੜਾ ਇੱਕ ਆਪਾਂ ਪਹਿਲਾਂ ਵੀ ਦੱਸਿਆ ਵੀ ਜਿਹੜਾ ਅਰਵਿੰਦ ਕੇਜਰੀਵਾਲ ਸਾਹਿਬ ਹੈ, ਉਹਨਾਂ ਨੇ ਵੀ ਪੋਸਟ ਪਾਈ ਹੈ ਕਿ ਕਿੱਡਾ ਵੱਡਾ ਤਸਕਰ ਹੋਵੇ ਬਖਸ਼ਿਆ ਨਹੀਂ ਜਾਵੇਗਾ, ਗੱਡੀਆਂ 'ਚ ਸਪਲਾਈ ਹੁੰਦਾ ਸੀ। ਠੀਕ ਆ, ਉਹ ਮਾਨਹਾਨੀ ਦੇ ਵਿੱਚ ਆਪਦਾ ਕੋਈ ਰਾਜੀਨਾਮਾ ਕਰ ਗਿਆ, ਉਦੋਂ ਮੌਜੂਦਾ ਮੁੱਖ ਮੰਤਰੀ ਸੀ, ਪੇਸ਼ੀਆਂ ਤੇ ਨਹੀਂ ਆਇਆ ਜਾਂਦਾ, ਆਪਦੇ ਕੰਮ ਉਹਦਾ ਕੰਮ ਆ ਜਿਹੜਾ ਪ੍ਰਭਾਵਿਤ ਹੁੰਦਾ ਸੀ। ਪਰ ਜਿਹੜਾ ਬਾਣੀਆ ਬੰਦਾ ਹੁੰਦਾ ਉਹ ਲੜਾਈ ਨਹੀਂ ਮੁੱਲ ਲੈਂਦਾ ਹੁੰਦਾ, ਤੇ ਉਹਨੇ ਆਹ ਕਲਮ ਨਾਲ ਮਾਂਜਤਾ, ਹੁਣ ਆਪੇ ਤੁੱਕੇ ਗਿਣਦਾ ਤੁਰਿਆ ਫਿਰਨਾ। ਚਾਰ ਪੰਜ ਮਹੀਨੇ 'ਚ ਜ਼ਮਾਨਤ ਨਹੀਂ ਹੋਣੀ, ਫਿਰ ਟਰਾਇਲ ਚੱਲੂਗਾ, ਤੇ ਜੇ ਗਵਾਹਾਂ ਦੀ ਕੋਈ ਜ਼ਮੀਰ ਜਾਗਦੀ ਹੋਈ ਜਾਂ ਜੋ ਤੱਥ ਜੋ ਸਫਾ ਮਿਸਲ ਤੇ ਆਏ, ਇਹ ਲੋਕ ਜੇ ਸਹੀ ਬਿਆਨ ਦੇਣਗੇ ਤਾਂ ਭਾਈ ਉਹਦੇ ਵਿੱਚ ਜਿਹੜੀ ਹੈਗੀ ਹੈ ਸਜ਼ਾ ਵੀ ਹੋ ਸਕਦੀ ਹੈ। ਜਿਵੇਂ ਚੌਟਾਲੇ ਵਰਗਿਆਂ ਨੇ ਸਿੱਖਿਆ ਵਿਭਾਗ ਦੇ ਵਿੱਚ ਘਪਲਾ ਕੀਤਾ ਸੀ, ਉਮਰ ਕੈਦ ਵੀਹ ਵੀਹ ਸਾਲ ਦੀ ਸਜ਼ਾ ਕੱਟ ਕੇ ਜੇਲ੍ਹਾਂ 'ਚ ਜਿਹੜੇ ਬੰਦਿਆਂ ਦਾ ਦੇਹਾਂਤ ਹੋ ਗਿਆ ਸੀਗਾ। ਇਸ ਤਰ੍ਹਾਂ ਕੋਈ ਕਿਸੇ ਦੇ ਮਨ ਵਿੱਚ ਦਇਆ ਭਾਵਨਾ ਆ ਜਾਂਦੀ ਹੁੰਦੀ ਆ ਵੀ ਯਾਰ ਮੈਂ ਇਹ ਗਵਾਹੀਆਂ ਮੁੱਕਰਦਾ ਨਹੀਂ, ਤੇ ਪਰ ਇਹ ਹੈਗਾ ਵੀ ਸਮਾਂ ਸਮਾਂ ਸਮਰੱਥ ਹੈ, ਤੇ ਸਮਾਂ ਜਿਹੜਾ ਹੈਗਾ ਕਿਉਂ ਉਸ ਸਰਕਾਰ ਦੇ ਕਾਰਜਕਾਲ ਦੌਰਾਨ ਦੇ ਵਿੱਚ ਜਿਹੜਾ ਟਰਾਇਲ ਹੈ ਉਹ ਪੂਰਾ ਚੱਲਦਾ ਨਹੀਂ, ਕਿਉਂਕਿ ਇੱਥੇ ਦਸ ਦਸ ਸਾਲ ਲੱਗ ਜਾਂਦੇ ਆ। ਛੁੱਟੀਆਂ ਆ ਗਈਆਂ, ਕੋਈ ਹੜਤਾਲ ਹੋ ਗਈ, ਕੋਈ ਸਟੇ ਲੈ ਲਈ, ਕੁਛ ਇਹ ਹੋ ਗਿਆ, ਵਾਹ ਹੋ ਗਿਆ। ਜਿਹੜੇ ਕੇਸ ਆ ਇਹ ਇਹਨਾਂ ਤੇ ਲੰਬਾ ਸਮਾਂ ਲੱਗ ਜਾਂਦਾ। ਤੇ ਕੇਸ ਆ ਜਦੋਂ ਬਣਾਉਣ ਵੇਲੇ ਬੜੀ ਮਿਹਨਤ ਕਰਨੀ ਪੈਂਦੀ ਹੈ। ਜਦੋਂ ਟਰਾਇਲ ਚੱਲਦਾ ਫਿਰ ਟਰਾਇਲ ਦੇ ਵਿੱਚ ਫਿਰ ਜਿਹੜਾ ਹੈਗਾ ਉਹਨਾਂ ਨੂੰ ਗਵਾਹਾਂ ਨੂੰ ਡਰਾਇਆ ਜਾਂਦਾ, ਧਮਕਾਇਆ ਜਾਂਦਾ, ਉਹ ਮੁੱਕਰ ਜਾਂਦੇ ਆ। ਤੇ ਅਦਾਲਤ ਨੂੰ ਜਿਹੜੇ ਹੈਗੇ ਠੋਸ ਸਬੂਤ ਚਾਹੀਦੇ ਨੇ, ਜਿਹੜੇ ਸਬੂਤਾਂ ਤੋਂ ਬੰਦਾ ਜਿਹੜਾ ਹੈਗਾ ਗਵਾਹੀ ਮੁੱਕਰ ਗਿਆ ਤੇ ਸਬੂਤਾਂ ਤੋਂ ਜਿਹੜਾ ਹੈਗਾ ਸਾਡਾ ਕੇਸ ਹੈ ਉਹ ਹਲਕਾ ਹੋ ਗਿਆ, ਤਾਂ ਉਹ ਆਟੋਮੈਟਿਕਲੀ ਜਿਹੜਾ ਉਹ ਬੰਦੇ ਨੇ ਬਰੀ ਹੋ ਜਾਣਾ। ਇਸ ਕਰਕੇ ਜਿਹੜੀ ਅੱਜ ਦੀ ਅਪਡੇਟ ਹੈ, ਮਜੀਠੀਏ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਧਾਲੀਵਾਲ ਦਾ ਬਹੁਤ ਵੱਡਾ ਬਿਆਨ ਆਇਆ। ਉਹ ਕਹਿੰਦਾ ਕੱਲਾ ਮਜੀਠੀਆ ਨਹੀਂ, ਬਥੇਰੇ ਮਜੀਠੀਆ ਜਿਹੜੇ ਖੁੱਡਾਂ ਚੋਂ ਕੱਢ ਕੇ ਬਾਹਰ ਲਿਆਉਣੇ ਆ। ਉਹ ਕਹਿੰਦੇ ਜੋ ਅਸੀਂ ਕਿਹਾ ਉਹ ਕਰਕੇ ਵਿਖਾਉਣੇ ਆ। ਇਸ ਜਿਹੜੀ ਅੱਜ ਗ੍ਰਿਫਤਾਰੀ ਹੋਈ ਹੈ, ਧਾਲੀਵਾਲ ਸਾਹਿਬ ਦੇ ਕਹਿਣ ਮੁਤਾਬਕ ਕਿ ਉਨੱਤੀ ਮੋਬਾਈਲ ਫੋਨ ਜਿੱਥੇ ਇਹਦੀ ਤਾਰ ਜੁੜਦੀ ਸੀ, ਅੱਠ ਡਾਇਰੀਆਂ ਤੇ ਚਾਰ ਲੈਪਟਾਪ ਤੇ ਪੰਜ ਸੌ ਕਰੋੜ ਰੁਪਏ ਦੀ ਡਰੱਗ ਮਨੀ, ਯਾਨੀ ਇਸ ਧੰਦੇ ਦੇ ਵਿੱਚੋਂ ਪੰਜ ਸੌ ਕਰੋੜ ਰੁਪਈਆ ਇਕੱਠਾ ਕੀਤਾ, ਜਿਹੜਾ ਕਿ ਵੱਖ-ਵੱਖ ਸਟੇਟਾਂ ਦੇ ਵਿੱਚ ਇਹਨੇ ਬਿਜ਼ਨਸ ਕੀਤੀ ਹੈ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਅੱਗੇ ਤੋਂ ਵਧੀਆ ਜਿਹੜੀਆਂ ਤੁਹਾਨੂੰ ਜੋ ਗੱਲਾਂ ਬਾਤਾਂ ਅੱਗੇ ਆਉਣਗੀਆਂ ਉਹ ਦੱਸਦੇ ਰਹਾਂਗੇ। ਧੰਨਵਾਦ।
ਹਾਂ।